ਇਰਾਕ ਦੇ ਪ੍ਰਧਾਨ ਮੰਤਰੀ ਨੇ I S ਦੇ ਅੱਤਵਾਦੀਆਂ ਤੋਂ ਫਲੂਜਾ ਸ਼ਹਿਰ ਦੇ ਆਜ਼ਾਦ ਹੋਣ ਦਾ ਐਲਾਨ ਕੀਤਾ ਹੈ। ਜਾਣਕਾਰੀ ਮੁਤਾਬਕ ਉਹਨਾਂ ਕਿਹਾ ਹੈ ਕਿ ਇਰਾਕੀ ਬਲਾਂ ਦਾ ਅਗਲਾ ਟੀਚਾ ਮੋਸੁਲ ਨੂੰ ਆਜ਼ਾਦ ਕਰਵਾਉਣਾ ਹੈ। ਹੈਦਰ ਅਲ ਅਬਾਦੀ ਨੇ ਕਿਹਾ ਕਿ ਫਲੂਜਾ ਨਗਰ ਦਾ ਕੇਂਦਰੀ ਹਿੱਸਾ ਇਰਾਕੀ ਸੁਰੱਖਿਆ ਬਲਾਂ ਦੇ ਕੰਟਰੋਲ 'ਚ ਆ ਗਿਆ ਹੈ ਅਤੇ ਨਗਰ ਪੂਰੀ ਤਰ੍ਹਾਂ ਸੁਤੰਤਰ ਹੋ ਗਿਆ ਹੈ। ਦੱਖਣੀ ਮੈਕਸੀਕੋ ਵਿੱਚ ਪੁਲਿਸ ਅਤੇ ਟੀਚਰਾਂ ਦੀ ਯੂਨੀਅਨ ਦੇ ਵਿੱਚ ਸੰਘਰਸ਼ ਦੇ ਦੌਰਾਨ ਚਾਰ ਲੋਕਾਂ ਦੀ ਮੌਤ ਹੋ ਗਈ। ਟੀਚਰਾਂ ਦੀ ਕੱਟੜਪੰਥੀ ਯੂਨੀਅਨ ਸੀ ਐਨ ਟੀ ਈ ਸਿੱਖਿਆ ਵਿੱਚ ਸੁਧਾਰ ਦੀ ਪਹਿਲ ਦੇ ਤਹਿਤ ਸਿੱਖਿਅਕਾਂ ਦਾ ਟੈਸਟ ਜ਼ਰੂਰੀ ਕੀਤੇ ਜਾਣ ਅਤੇ ਹੋਰ ਆਰੋਪਾਂ ਵਿੱਚ ਯੂਨੀਅਨ ਨੇਤਾਵਾਂ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੀ ਹੈ। ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਦੇ ਪੁਲੇ ਚਰਖੀ ਇਲਾਕੇ ਵਿੱਚ ਸੋਮਵਾਰ ਨੂੰ ਸਰਕਾਰੀ ਕਰਮਚਾਰੀਆਂ ਦੀ ਬੱਸ ਨੂੰ ਨਿਸ਼ਾਨਾ ਬਣਾ ਕੇ ਫਿਦਾਇਨ ਹਮਲਾ ਕੀਤਾ ਗਿਆ, ਜਿਸ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਜਦਕਿ ਪੱਚੀ ਤੋਂ ਵੱਧ ਲੋਕ ਜ਼ਖਮੀ ਹੋ ਗਏ। ਪੁਲਿਸ ਅਤੇ ਰਾਹਤ ਕਰਮੀ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਬਚਾਅ ਕਾਰਜਾਂ 'ਚ ਲੱਗੇ ਹੋਏ ਨੇ। ਇਸ ਹਮਲੇ ਦੀ ਜ਼ਿੰਮੇਵਾਰੀ ਤਾਲਿਬਾਨੀ ਅੱਤਵਾਦੀ ਗਰੁੱਪ ਵੱਲੋਂ ਲਈ ਗਈ ਹੈ। ਪਾਕਿਸਤਾਨ ਦੇ ਸਿੰਧ ਸੂਬੇ ਵਿੱਚ ਕੁਝ ਦੁਕਾਨਦਾਰਾਂ ਨੇ ਕਥਿਤ ਤੌਰ ਤੇ ਓਮ ਲਿਖ ਕੇ ਜੁੱਤੀ ਵੇਚੀ ਹੈ, ਜਿਸ ਕਾਰਨ ਦੇਸ਼ ਦਾ ਘੱਟ ਗਿਣਤੀ ਹਿੰਦੂ ਸਮਾਜ ਨਾਰਾਜ਼ ਹੋ ਗਿਆ ਹੈ ਅਤੇ ਇਸ ਨੂੰ ਮੰਦਭਾਗਾ ਦੱਸਿਆ ਜਾ ਰਿਹਾ ਹੈ। ਪਾਕਿਸਤਾਨੀ ਹਿੰਦੂ ਪਰਿਸ਼ਦ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਲੋਕਾਂ ਨੇ ਸਿੰਧ ਸਰਕਾਰ ਅਤੇ ਟਾਂਡੋ ਆਦਮ ਖਾਨ ਦੇ ਸਥਾਨਕ ਅਧਿਕਾਰੀਆਂ ਦੇ ਸਾਹਮਣੇ ਵਿਰੋਧ ਦਰਜ ਕਰਵਾਇਆ ਹੈ। ਪਾਕਿਸਤਾਨ ਦੇ ਵਿੱਤ ਮੰਤਰੀ ਨੇ ਆਪਣੀ ਵਿਰੋਧੀ ਧਿਰ ਨੂੰ ਕਿਹਾ ਹੈ ਕਿ ਦਾਲ ਮਹਿੰਗੀ ਹੈ ਤਾਂ ਮੁਰਗਾ ਖਾਓ। ਪਾਕਿਸਤਾਨ ਵਿੱਚ ਦਾਲ ਦੋ ਸੌ ਸੱਠ ਰੁਪਏ ਕਿਲੋ ਹੈ, ਜਦਕਿ ਮੁਰਗਾ ਦੋ ਸੌ ਰੁਪਏ ਕਿਲੋ ਮਿਲਦਾ ਹੈ। ਪਾਕਿਸਤਾਨ ਦੇ ਵਿੱਤ ਮੰਤਰੀ ਇਸ਼ਾਕ ਡਾਰ ਨੇ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਕਿਹਾ ਕਿ ਆਪਣੇ ਵੋਟਰਾਂ ਨੂੰ ਮੁਰਗਾ ਖਾਣ ਨੂੰ ਕਹਿਣਾ ਚਾਹੀਦਾ ਹੈ, ਜੇਕਰ ਉਹ ਕਹਿੰਦੇ ਹਨ ਕਿ ਦਾਲ ਦੀ ਕੀਮਤ ਦੋ ਸੌ ਸੱਠ ਰੁਪਏ ਕਿਲੋਗ੍ਰਾਮ ਹੋ ਗਈ ਹੈ। ਇਹ ਪ੍ਰਗਟਾਵਾ ਪਾਕਿਸਤਾਨ ਦੀ ਇੱਕ ਅੰਗਰੇਜ਼ੀ ਰੋਜ਼ਾਨਾ ਅਖਬਾਰ 'ਚ ਕੀਤਾ ਗਿਆ। ਅਮਰੀਕਾ ਦੇ ਓਰੇਗਨ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ ਸਾਹਿਬ ਸਲੇਮ ਵੱਲੋਂ ਆਯੋਜਿਤ ਕੀਤਾ ਗਿਆ, ਜਿਸ 'ਚ ਅਮਰੀਕਾ ਤੇ ਕੈਨੇਡਾ ਦੇ ਸਿੱਖਾਂ ਨੇ ਸ਼ਰਧਾ ਤੇ ਉਤਸ਼ਾਹ ਨਾਲ ਸ਼ਮੂਲੀਅਤ ਕੀਤੀ। ਇਸ ਦੌਰਾਨ ਆਸਮਾਨ ਤੋਂ ਹੈਲੀਕਾਪਟਰਾਂ ਰਾਹੀਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਹਾਂਗਕਾਂਗ ਵਿਖੇ ਗੁਰਦੁਆਰਾ ਸਾਹਿਬ ਨੇੜੇ ਸਥਿਤ ਇਮਾਰਤ ਵਿੱਚ ਭਿਆਨਕ ਅੱਗ ਲੱਗਣ ਕਾਰਨ ਤਣਾਅ ਦਾ ਮਾਹੌਲ ਪੈਦਾ ਹੋ ਗਿਆ। ਇਹ ਅੱਗ ਵਾਨ ਚਾਈ ਵਿਖੇ ਕੁਈਨਜ਼ ਰੋਡ ਅਤੇ ਸਟਬਸ ਰੋਡ ਤੇ ਨਵੇਂ ਬਣਾਏ ਜਾ ਰਹੇ ਇੱਕ ਹੋਟਲ ਵਿੱਚ ਲੱਗੀ। ਇਹ ਹੋਟਲ ਸਿੱਖ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਾਇਆ ਜਾ ਰਿਹਾ ਸੀ। ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ। ਇਸ ਘਟਨਾ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ, ਜਿਸ ਨੂੰ ਹਸਪਤਾਲ ਲਿਜਾਇਆ ਗਿਆ। ਰੋਮ ਦੇ ਵਿੱਚ ਪ੍ਰਧਾਨ ਮੰਤਰੀ ਮਤੇਓ ਰੇਂਜੀ ਦੀ ਅਹਿਮ ਚੋਣਵੀ ਹਾਰ ਦੇ ਬਾਅਦ ਦੇਸ਼ ਨੇ ਜਨਵਾਦੀ ਵਰਜੀਨੀਆ ਰਾਜੀ ਨੂੰ ਆਪਣਾ ਪਹਿਲਾ ਮਹਿਲਾ ਮੇਅਰ ਚੁਣਿਆ ਹੈ। ਕੱਲ੍ਹ ਦੇ ਐਗਜ਼ਿਟ ਪੋਲ ਨੇ ਸਰਕਾਰ ਵਿਰੋਧੀ ਅੰਦੋਲਨ ਫਾਈਵ ਸਟਾਰ ਮੂਵਮੈਂਟ ਦੇ ਉਮੀਦਵਾਰ ਨੂੰ ਰੇਂਜੀ ਤੇ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਰੋਬਰਟੋ ਗਿਆਚਤੀ ਦੇ ਨਾਲ ਕੜੇ ਮੁਕਾਬਲੇ ਵਿੱਚ ਘੱਟੋ-ਘੱਟ ਸੱਤ ਫੀਸਦ ਵੋਟ ਦਿੱਤੇ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਸੂਬੇ ਦੀ ਸਰਕਾਰ ਨੇ ਮਦਰਸਾ ਆਫ ਜਿਹਾਦ ਨਾਂ ਦੇ ਇੱਕ ਮਦਰਸੇ ਲਈ ਆਪਣੇ ਬਜਟ 'ਚੋਂ ਤੀਹ ਕਰੋੜ ਰੁਪਏ ਦਿੱਤੇ ਨੇ। ਇਸ ਮਦਰਸੇ ਦੇ ਸਾਬਕਾ ਵਿਦਿਆਰਥੀਆਂ ਸਾਬਕਾ ਤਾਲਿਬਾਨ ਮੁਖੀ ਮੁੱਲਾ ਉਮਰ ਤੇ ਹੋਰ ਅਫਗਾਨ ਤਾਲਿਬਾਨ ਨੇਤਾ ਸ਼ਾਮਲ ਹਨ। ਖੈਬਰ ਪਖਤੂਨਖਵਾ ਦੇ ਮੰਤਰੀ ਸ਼ਾਹ ਫਰਮਾਨ ਨੇ ਇਸ ਹਫ਼ਤੇ ਖੈਬਰ ਪਖਤੂਨ ਦੀ ਅਸੈਂਬਲੀ 'ਚ ਕਿਹਾ ਕਿ ਮੈਂ ਮਾਣ ਨਾਲ ਐਲਾਨ ਕਰ ਰਿਹਾ ਹਾਂ ਕਿ ਦਾਰੁਲ ਉਲੂਮ ਹਕਾਨੀਆ ਨੌਸ਼ੇਰਾ ਨੂੰ ਆਪਣੇ ਸਾਲਾਨਾ ਖਰਚ ਲਈ ਤੀਹ ਕਰੋੜ ਰੁਪਏ ਮਿਲਣਗੇ।
ਇੱਕ ਹੋਰ ਵਿਵਾਦਪੂਰਨ ਟਿੱਪਣੀ ਕਰਦੇ ਹੋਏ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਨੇ ਕਿਹਾ ਕਿ ਅਮਰੀਕਾ ਨੂੰ ਔਰਲੈਂਡੋ ਵਰਗੀ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਨਸਲੀ ਆਧਾਰ ਤੇ ਰਿਕਾਰਡ ਰੱਖਣ ਦੇ ਬਾਰੇ ਸੋਚਣਾ ਸ਼ੁਰੂ ਕਰਨਾ ਚਾਹੀਦਾ ਹੈ। ਇਸ ਸਿਲਸਿਲੇ ਵਿੱਚ ਇਜ਼ਰਾਈਲ ਅਤੇ ਹੋਰ ਦੇਸ਼ਾਂ ਦੇ ਉਦਾਹਰਨ ਦਿੰਦੇ ਹੋਏ ਟਰੰਪ ਨੇ ਦਲੀਲ ਦਿੱਤੀ ਕਿ ਅਜਿਹਾ ਕਰਨਾ ਸਭ ਤੋਂ ਬੁਰੀ ਚੀਜ਼ ਨਹੀਂ ਹੈ। ਇੰਡੋਨੇਸ਼ੀਆ ਦੇ ਸੈਂਟਰਲ ਜਾਵਾ ਵਿੱਚ ਅਚਾਨਕ ਆਏ ਹੜ੍ਹ ਦੇ ਕਾਰਨ ਪੈਂਤੀ ਲੋਕਾਂ ਦੀ ਮੌਤ ਹੋ ਗਈ। ਇੱਥੇ ਜੰਗੀ ਪੱਧਰ ਤੇ ਬਚਾਅ ਕਾਰਜ ਚਲਾਇਆ ਜਾ ਰਿਹਾ ਹੈ। ਹੜ੍ਹ ਦੇ ਕਾਰਨ ਕਈ ਜਗ੍ਹਾ ਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ।